ਵੈਲਰ ਦੀ ਦੁਕਾਨ ਤੇ ਹੋਈ ਚੋਰੀ ਦੇ ਮਾਮਲੇ ਨੂੰ ਬਠਿੰਡਾ ਪੁਲਿਸ ਵੱਲੋਂ ਸਫਲਤਾਪੂਰਵਕ ਤ੍ਰੇਸ ਕਰ ਲਿਆ ਗਿਆ। ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਮੱਧ ਪ੍ਰਦੇਸ਼ ਦੇ ਪਾਰਟੀ ਗੈਂਗ ਦੇ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਦੋਸ਼ੀਆਂ ਦੇ ਕਬਜ਼ੇ ਦੇ ਵਿੱਚੋਂ ਲਗਭਗ 7 ਕਿਲੋ ਚੋਰੀ ਕੀਤੀ ਚਾਂਦੀ ਅਤੇ ਚੋਰੀ ਦੀ ਵਾਰਦਾਤ ਵਿੱਚ ਵਰਤਿਆ ਗਿਆ ਇੱਕ ਗੁਰਗਾੜੂ ਵਾਹਨ ਵੀ ਬਰਾਮਦ ਕਰ ਲਿਆ ਗਿਆ। ਬਠਿੰਡਾ ਪੁਲਿਸ ਅਪਰਾਧ ਵਿਰੁੱਧ ਕੜੀ ਕਾਰਵਾਈ ਲਈ ਵਚਨਬੰਦ ਹੈ ਅਤੇ ਜ਼ਿਲ੍ਹੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਲਗਾਤਾਰ ਯਤਨਸ਼ੀਲ ਹੈ। ਅ ਮਾਨਯੋਗ ਡੀਜੀਪੀ ਗੌਰਵ ਯਾਦਵ ਜੀ ਤੇ ਡੀਆਈਜੀ ਰੇਂਜ ਸ਼੍ਰੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾ ਹੇਠ ਲਗਾਤਾਰ ਬਟੇਂਡਾ ਵਿਖੇ ਅਪਰਾਧ ਨੂੰ ਰੋਕਣ ਤੇ ਅਪਰਾਧੀਆਂ ਨੂੰ ਰੋਕਣ ਦੀ ਔਰ ਅਪਰਾਧੀਆਂ ਦੇ ਅਗੇਂਸਟ ਕਾਰਵਾਈ ਲਗਾਤਾਰ ਜਾਰੀ ਹੈ ਇਸੀ ਲੜੀ ਦੇ ਵਿੱਚ ਇੱਕ 14 15 ਜਨਵਰੀ ਦੀ ਦਰਮਿਆਨੀ ਰਾਤ ਇੱਕ ਪ੍ਰਤਾਪਨਗਰ ਵਿਖੇ ਜੁਲਰੀ ਸ਼ਾਪ ਦੇ ਉੱਪਰ ਇੱਕ ਚੋਰੀ ਦੀ ਘਟਨਾ ਸਾਡੇ ਸਾਹਮਣੇ ਆਈ ਸੀਗੀ ਇਮੀਡੀਏਟਲੀ ਪੁਲਿਸ ਨੇ ਮੁਕਦਮਾ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕੀਤੀ ਜਦੋਂ ਮਡਲੀ ਸਾਡੀ ਤਫ਼ਤੀਸ਼ ਹੋਈ ਤੇ ਸਾਨੂੰ ਪਤਾ ਲੱਗਿਆ ਕਿ ਇੱਕ ਗਰੁੱਪ ਸੀਗਾ 13-14% ਅਣਪਛਾਤੇ ਵਿਅਕਤੀ ਸੀਗੇ ਮੋਸਟਲੀ ਦੇ ਫੇਸਿਸ ਕਵਰਡ ਸੀਗੇ ਤੇ ਜਦੋਂ ਅਸੀਂ ਇਹਦੀ ਤਫ਼ਤੀਸ਼ ਸ਼ੁਰੂ ਕੀਤੀ ਆਸ-ਪਾਸ ਦੇ ਕੈਮਰਾਸ ਚੈੱਕ ਕੀਤੇ ਤੇ ਸਾਨੂੰ ਕੁਝ-ਕੁਝ ਜੋ ਇਨੀਸ਼ੀਅਲ ਸਾਨੂੰ ਕਲੂਜ਼ ਮਿਲਨੇ ਸ਼ੁਰੂ ਹੋਏ ਤੇ ਸਾਨੂੰ ਪਤਾ ਲੱਗਿਆ ਕਿ ਆਹ ਟ੍ਰੇਨ ਰਾਹੀ ਪ੍ਰੋਬਬਲੀ ਆਏ ਸੀਗੇ ਤੇ ਕੁਚਿਤ ਜੁਗਾੜੂ ਟਾਈਪ ਕੀ ਰੈਡੀ ਵੀ ਕਿਸੇ ਕਿਸੇ ਸੀਸੀਟੀਵੀ ਫੁਟੇਜ ਦੇ ਵਿੱਚ ਸਾਨੂੰ ਦਿਖਾਈ ਦਿੰਦੀ ਹੈ ਉਦੋਂ ਬਾਅਦ ਕਿਉਂਕਿ ਸਿਮਿਲਰ ਚੋਰੀਆਂ ਕਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹਦੇ ਵਿੱਚ ਮੇਨਲੀ ਗੁਰਦਾਸਪੁਰ ਜਗਰਾਓ ਮੁਕੇਰੀਆਂ ਦੇ ਵਿੱਚ ਰੂਪਨਗਰ ਤੇ ਫਿਲੌਰ ਫਗਵਾੜਾ ਦੇ ਵਿੱਚ ਕੁਝ ਚੋਰੀਆਂ ਹੋਈ ਸੀਗੀਆਂ ਜੋ ਸਿਮਿਲਰ ਇਦਾਂ ਦਾ ਗਿਰੋ ਸੀਗਾ ਉਹਨਾਂ ਨੇ ਵੀ ਜੁਵਲਰ ਸ਼ਾਪਸ ਨੂੰ ਹੀ ਉਹਦੇ ਉੱਪਰ ਹੀ ਅਟੈਂਪਟ ਵੀ ਕੀਤਾ ਕਿਸੇ ਜਗ੍ਹਾ ਕਿਸੇ ਜਗ੍ਹਾ ਚੋਰੀਆਂ ਹੋਈ ਸੀਗੀਆਂ ਤੇ ਇਦਾਂ ਦੀ ਘਟਨਾਵਾ ਉਸ ਟਾਈਮ 'ਤੇ ਕਈ ਸਾਰੇ ਜ਼ਿਲ੍ਹਾ ਜ਼ਿਲ੍ਹਿਆਂ ਚ ਹੋ ਚੁੱਕੀ ਸੀਗੀ ਤੇ ਅਸੀਂ ਫਿਰ ਉਹ ਉੱਥੇ ਵੀ ਜੋ ਜੋ ਤਫ਼ਤੀਸ਼ ਕੀਤੀ ਗਈ ਸੀਗੀ ਕਨਸਰਨਡ ਜੋ ਜ਼ਿਲ੍ਹੇ ਹਨ ਉਹਨਾਂ ਦੇ ਨਾਲ ਵੀ ਅਸੀਂ ਟਾਈਪ ਕੀਤਾ ਤੇ ਇਹਦੇ ਨਾਲ-ਨਾਲ ਜਦੋਂ ਅਸੀਂ ਸਾਰੀ ਸਾਰੀ ਟ੍ਰੇਲਸ ਨੂੰ ਇਸਟੈਬਲਿਸ਼ ਕਰਦੇ ਗਏ ਤੇ ਅਸੀਂ ਪਹੁੰਚੇ ਇੱਕ ਐਮਪੀ ਬੇਸਡ ਗੈਂਗ ਦਾ ਸਾਨੂੰ ਇੱਕ ਕਲੂ ਮਿਲਣਾ ਸ਼ੁਰੂ ਹੋਇਆ ਤੇ ਅਸੀਂ ਸ਼ਿਵਪੁਰੀ ਐਮਪੀ ਦੀ ਇੱਕ ਕੋਈ ਗੈਂਗ ਸੀਗੀ ਜਿਹਦਾ ਸਾਨੂੰ ਥੋੜਾ ਬਹੁਤ ਕਲੂ ਲਗਿਆ ਤੇ ਸਾਨੂੰ ਜੋ ਫਰਸਟ ਬ੍ਰੇਕਥਰੂ ਮਿਲੀ ਇੱਕ ਅਨਿਲ ਨਾਦਾ ਪਰਸਨ ਜਿਹੜਾ ਕਿ ਹਾਲ ਕੀ ਘੜੀ ਚ ਇੱਥੇ ਰਹਿ ਰਿਹਾ ਸੀਗਾ ਇਨਾਦਾ ਜੋ ਗਿਰੋ ਉਹਦੇ ਬਾਰੇ ਮੈਂ ਤੁਹਾਨੂੰ ਬਾਅਦ ਚ ਦੱਸੂਗੀ ਬਟ ਆ ਜੋ ਅਨਿਲ ਨਾਦਾ ਪਰਸਨ ਹੈਗਾ ਉਹ ਰਹਿ ਰਿਹਾ ਸੀਗਾ ਰਾਜਸਥਾਨ ਕੋਟਾ ਬਟ ਆ ਜਗਰਾਉ ਵੇਖੇ ਸਾਨੂੰ ਮਿਲ ਤੇ ਇਹਨੂੰ ਜਦੋਂ ਅਰੈਸਟ ਕੀਤਾ ਗਿਆ ਦੇ ਨਾਲ ਦੇ ਸਾਥੀਆਂ ਦੀ ਵੀ ਅਰੈਸਟ ਜਗਰਾਉ ਤੋਂ ਹੋਈ ਜਿਹਦੇ ਵਿੱਚ ਮੇਨਲੀ ਇੱਕ ਓਮੀਨਾ ਦਾ ਪਰਸਨ ਹੈ ਗੋਵਿੰਦਾ ਨਾ ਦਾ ਜੋ ਦੋਨੋਂ ਪਰਾ ਸੀਗੇ ਆ ਸਾਰੇ ਕੇ ਸਾਰੇ ਹੀ ਮੱਧ ਪ੍ਰਦੇਸ਼ ਸ਼ਿਵਪੁਰੀ ਦੇ ਹੀ ਰਹਿਣ ਵਾਲੇ ਸੀਗੇ ਤੇ ਸਾਡਾ ਜੋ ਇਨੀਸ਼ੀਅਲ ਜੋ ਸਾਨੂੰ ਕਲੂ ਮਿਲ ਰਹੇ ਸੀਗੇ ਉਹ ਫਿਰ ਸਾਡਾ ਕਨਫਰਮ ਹੋ ਗਿਆ ਜੇਸੀ ਜਦੋਂ ਇਹ ਨਾਦੀ ਸਰਚ ਇਹ ਨਾਦੀ ਜੋ ਤੋਚਕਿਚ ਕੀਤੀ ਉਦੋਂ ਬਾਅਦ ਫਿਰ ਸਾਡੀ ਟੀਮਾਂ ਵੱਖਰੇ ਵੱਖਰੇ ਸਟੇਟ ਤੱਕ ਵੀ ਗਈ ਹੈ ਹਰਿਆਣਾ ਦੇ ਵਿੱਚ ਅਲੱਗ ਅਲੱਗ ਜ਼ਿਲ੍ਹਿਆਂ ਦੇ ਵਿੱਚ ਕਰਨਾਲ ਜੀਂਦ ਰਿਵਾੜੀ ਨਾਰਨੋਲ ਮਹਿੰਦਰਗੜ ਇੱਥੇ ਮਿਵਾਤ ਇੱਥੇ ਵੀ ਸਾਡੀ ਸਰਚ ਪਾਰਟੀਆਂ ਗਈਆਂ ਤੇ ਨਰਨੋਲ ਤੋਂ ਇੱਕ ਜੁਗਾੜੂ ਰੈਡੀ ਜੋ ਸਾਡੇ ਇੱਕ ਸੀਸੀਟੀਵੀ ਫੁਟੇਜ ਦੇ ਵਿੱਚ ਆਂਦੀ ਹੈਗੀ ਉਹ ਉਹਨੂੰ ਰਿਕਵਰ ਕੀਤਾ ਗਿਆ ਤੇ ਇਨਾਦੀ ਫਿਰ ਪੁਛਟਾਚ ਤੋਂ ਅੱਗੇ ਪਤਾ ਲੱਗਿਆ ਕਿ ਇਨਾਦਾ ਜੋ ਇੱਕ ਮਾਡਲਸ ਆਫ ਪਰੰਡੀ ਸੀਗਾ ਉਹ ਆ ਸੀਗਾ ਕਿ ਜੋ ਇਹ ਮੱਧ ਪ੍ਰਦੇਸ਼ ਦਾ ਜੋ ਪੂਰਾ ਗਿਰੋ ਹੈ ਇਨਾਦੇ ਕੁਝ ਜੋ ਆਪਣੇ ਫੈਮਲੀ ਦੇ ਜਾਂ ਰਿਲੇਟਿਵਸ ਇੱਥੇ ਰਹਿੰਦੇ ਹੈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਤੇ ਜੋ ਇੱਥੇ ਰਹਿੰਦੇ ਹੈ ਉਹ ਉਹਨਾਂ ਨੂੰ ਲੋਜਿਸਟਿਕਲ ਸਪਲਾਈ ਵੀ ਪ੍ਰੋਵਾਈਡ ਕਰਦੇ ਸੀਗੇ ਤੇ ਰੈਕੀ ਕਰਕੇ ਉਹਨਾਂ ਨੂੰ ਟਾਰਗੇਟਸ ਦਿੰਦੇ ਸੀਗੇ ਤੇ ਜਦੋਂ ਇੱਕ ਵਾਰ ਟਾਰਗੇਟ ਫਿਕਸ ਹੋ ਜਾਂਦਾ ਸੀਗਾ ਤੇ ਜੋ ਬਾਕੀ ਗਿਰੋ ਦੇ ਮੈਂਬਰਸ ਐ ਉਹ ਟ੍ਰੇਨ ਦੇ ਰਾਹੀਂ ਫਿਰ ਅੱਗੇ ਕਈ ਵਾਰੀ ਬੱਸਸ ਦੇ ਰਾਹੀਂ ਆਪਣੇ ਟਾਰਗੇਟ ਏਰੀਆ ਤੱਕ ਪਹੁੰਚਦੇ ਤੇ ਜਿੱਥੇ ਉਹਨਾਂ ਨੂੰ ਟਾਰਗੇਟ ਮਿਲਦਾ ਸੀਗਾ ਉਸ ਤੋਂ ਕੁਝ ਦੂਰੀ 'ਤੇ ਉਤਰ ਕੇ ਪੈਦਲ ਜਾ ਕੇ ਤੇ ਕੌਨਸ਼ੀਅਸਲੀ ਸੀਸੀਟੀਵੀਜ਼ ਤੋਂ ਬਚਦੇ ਹੋਏ ਉੱਥੇ ਜੋ ਆਪਣੇ ਟਾਰਗੇਟ ਸ਼ਾਪਸ ਹੁੰਦੀਆਂ ਐ ਉੱਥੇ ਜਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ ਤੇ ਆ ਜੋ ਗਿਰੋ ਹੈਗਾ ਇਹਨਾਂ ਨੇ ਦੋ ਤਿੰਨ ਚੀਜ਼ਾਂ ਦਾ ਫਾਇਦਾ ਉਠਾ ਕੇ ਆਪਣੇ ਆਪ ਨੂੰ ਹੁਣ ਤੱਕ ਬਚਾ ਕੇ ਰੱਖਿਆ ਸੀਗਾ ਇੱਕ ਤਾਂ ਇਹਨਾਂ ਨੇ ਜਿੰਨੀ ਵੀ ਵਾਰਦਾਤਾਂ ਕੀਤੀਆਂ ਜੋ ਮੈਂ ਤੁਹਾਨੂੰ ਪਹਿਲਾਂ ਦੱਸੀ ਐ ਉਹ ਸਾਰੀ ਕੀ ਸਾਰੀ ਜਦੋਂ ਫੌਗੀ ਸੀਜ਼ਨ ਸ਼ੁਰੂ ਹੋਇਆ ਤੇ ਗਹਿਰੀ ਤੁੰਦ ਹੋਣ ਦੀ ਸੀਗੀ ਉਸ ਵੇਲੇ ਸਾਰੀ-ਸਾਰੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਤਾਂ ਕਿ ਕਿੱਥੇ ਅਗਰ ਕਿਸੇ ਸੀਸੀਟੀਵੀ ਕੈਮਰਾ ਲੱਗਿਆ ਵੀ ਹੋਏ ਤਾਂ ਇਹਨਾਂ ਦੀ ਪਛਾਣ ਨਾ ਹੋ ਪਾਏ ਦੂਸਰਾ ਇਹਨਾਂ ਨੇ ਜੋ ਪਬਲਿਕ ਇਵੈਂਟਸ ਹੁੰਦੇ ਜਿਵੇਂ ਕਿ ਮੇਲੇ ਵਗੈਰਾ ਲੱਗਦੇ ਹਨ ਉਹਦੀ ਇਹਨਾਂ ਨੇ ਯੂਜ਼ ਕਾਫੀ ਕੀਤੀ ਤੇ ਜਿਵੇਂ ਇਹਨਾਂ ਨੇ ਜੋ ਜਗਰਾਉਂ ਵਾਲੇ ਪਾਸੇ ਜਾਂ ਜੋ ਰੋਪੜ ਦੇ ਵਿੱਚ ਜਾਂ ਈਵਨ ਸਮਰਾਲਾ ਦੇ ਵਿੱਚ ਇੱਕ ਅਟੈਂਪਟ ਇਹਨਾਂ ਨੇ ਕੀਤਾ ਸੀਗਾ ਉਹ ਇਹਨਾਂ ਨੇ ਜੋੜ ਮੇਲਾ ਦੇ ਵੇਲੇ ਕੀਤਾ ਸੀਗਾ ਔਰ ਇੱਥੇ ਜੋ ਸਾਡੇ ਏਰੀਆ ਦੇ ਵਿੱਚ ਜੋ ਹੋਈ ਉਹ ਮੁਕਸਰ ਜੋ ਮਾਗੀ ਮੇਲਾ ਲੱਗ ਰਿਹਾ ਸੀਗਾ ਉਹਦੇ ਟਾਈਮ ਦੇ ਅਰਾਊਂਡ ਆ ਵਾਰਦਾਤ ਹੋਈ ਆ ਕੀ ਕਰਦੇ ਸੀਗੇ ਕਿ ਕੁਝ ਇਨਾਦੇ ਗਰੁੱਪ ਦੇ ਮੈਂਬਰਸ ਮੇਲ ਫੀਮੇਲ ਦੋਨੋਂ ਉਹ ਗੁਬਾਰੇ ਵਗੈਰਾ ਵੇਚਣ ਦਾ ਕੰਮ ਕਰਨ ਲੱਗ ਜਾਂਦੇ ਸੀਗੇ ਉਸ ਗੁਬਾਰੇ ਵੇਚਣ ਦੀ ਆੜ ਦੇ ਵਿੱਚ ਇਹ ਏਰੀਆ ਦੀ ਰੈਕੀ ਕਰਦੇ ਤੇ ਦੇਖਦੇ ਕਿ ਕਿੱਥੇ ਸਿਕਿਉਰਿਟੀ ਗਾਰਡਸ ਵਗੈਰਾ ਨਹੀਂ ਹੁੰਦੇ ਕਿਸ ਜੁਵਲਰ ਸ਼ਾਪ ਤੇ ਉੱਪਰ ਤੇ ਉੱਥੇ ਫਿਰ ਇਹ ਟਾਰਗੇਟ ਆਪਣਾ ਬਣਾ ਕੇ ਫਿਰ ਆਪਣੇ ਜੋ ਗਿਰੋਹ ਦੇ ਬਾਕੀ ਮੈਂਬਰਸ ਨੇ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੰਦੇ ਸੀਗੇ ਕਿਉਂਕਿ ਬੜਾ ਤਰੀਕੇ ਨਾਲ ਹੀ ਆਉਂਦੇ ਸੀਗੇ ਤੇ ਫੋਨਸ ਵਗੈਰੇ ਆਪਣੇ ਕਹੀਂ ਰੱਖ ਕੇ ਜੋ ਇਨਾਦਾ ਲੋਕ ਕਲ ਜੋ ਕੰਟੈਕਟਸ ਹੁੰਦੇ ਉਹਦੇ ਕੋਲ ਫੋਨ ਬੰਦ ਕਰਕੇ ਉਹਦੇ ਕੋਲ ਰੱਖ ਦਿੰਦੇ ਸੀਗੇ ਤਾਂ ਕਿ ਟੈਕਨੀਕਲੀ ਇਹਨਾਂ ਨੂੰ ਟ੍ਰੇਸ ਆਊਟ ਨਾ ਕੀਤਾ ਜਾ ਸਕੇ ਬਟ ਬਟੇਂਡਾ ਪੁਲਿਸ ਨੇ ਐਸਪੀ ਸਿਟੀ ਦੀ ਓਵਰঅল ਸੁਪਰਵੀਜ਼ਨ ਦੇ ਅੰਡਰ ਮਲਟੀਪਲ ਟੀਮਸ ਬਣਾਈ ਗਈਆਂ ਤੇ ਡੀਐਸਪੀ ਸਿਟੀ ਇਹਨਾਂ ਦੇ ਨਾਲ ਸੀਗੇ ਜੋ ਸੀਆਈ ਦੀ ਟੀਮਸ ਰਹੀ ਤੇ ਐਸਐਚਓ ਸਾਰਿਆਂ ਨੇ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਟੀਮਵਰਕ ਕਰਦੇ ਹੋਏ ਇੱਕ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਜਿਹਦੇ ਵਿੱਚ ਹਿਊਮਨ ਇੰਟਵੀ ਤੇ ਆਪਣੀ ਆਬਜ਼ਰਵੇਸ਼ਨਸ ਤੇ ਇਹਦੇ ਨਾਲ ਨਾਲ ਟੈਕਨੀਕਲ ਜੋ ਇਨਵੈਸਟੀਗੇਸ਼ਨ ਸੀਗੀ ਉਹਦੀ ਮਿਕਸ ਕਰਕੇ ਬਹੁਤ ਵਧੀਆ ਤਰੀਕੇ ਨਾਲ ਇਸ ਪੂਰੀ ਕੀ ਪੂਰੀ ਜੋ ਚੋਰੀ ਦੀ ਘਟਨਾ ਹੈ ਇਹਨੂੰ ਟ੍ਰੇਸ ਆਊਟ ਵੀ ਕੀਤਾ ਹੈਗਾ ਤੇ ਜੋ ਅਕਿਊਜ਼ਡ ਹੈ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਜਦੋਂ ਇਹ ਤਿੰਨ ਜੋ ਮੇਨ ਦੋਸ਼ੀ ਸਿਗੇ ਇਹਨਾਂ ਨੂੰ ਫੜਿਆ ਗਿਆ ਸੀਗਾ ਤਾਂ ਇਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਕਿ ਇੱਕ ਅਹਿਮਦਗੜ ਦਾ ਪਰਸਨ ਜਿਹਦਾ ਨਾਮ ਵਿਕਰਮ ਵਰਮਾ ਹੈਗਾ ਜੋ ਜੁਐਲਰੀ ਦਾ ਕੰਮ ਕਰਦਾ ਹੈਗਾ ਉਹ ਉਹਨੂੰ ਇਹਨਾਂ ਨੇ ਜੋ ਚੋਰੀ ਦੇ ਜੋ ਗਹਿਣੇ ਸੀਗੇ ਚਾਂਦੀ ਦੇ ਉਹਨੂੰ ਬੇਚੇ ਸੀਗੇ ਤੇ ਉਹਨੇ ਫਿਰ ਅੱਗੇ ਜੋ ਚਾਂਦੀ ਸੀਗੀ ਉਹਨੂੰ ਮੈਲਟ ਕਰਕੇ ਈਟਾਂ ਦੇ ਵਿੱਚ ਕਨਵਰਟ ਕਰ ਲਿਆ ਸੀਗਾ ਤੇ ਅੱਗੇ ਉਹ ਜੋ ਈਟ ਸੀਗੀ ਉਹਨੂੰ ਅੱਗੇ ਕਿਸੇ ਜੁਲਰ ਨੂੰ ਅੱਗੇ ਸਪਲਾਈ ਕਰਦਾ ਉਸ ਤੋਂ ਪਹਿਲਾਂ ਸਾਨੂੰ ਇਸ ਚੀਜ਼ ਦੀ ਇਤਲਾ ਮਿਲ ਗਈ ਤੇ ਪੁਲਿਸ ਨੇ ਜਿਵੇਂ ਇਨਫਰਮੇਸ਼ਨ ਸਾਡੇ ਕੋਲ ਫਰੈਕਟੀਫਾਈ ਹੋਈ ਇਮੀਡੀਏਟਲੀ ਟੀਮਸ ਉੱਤੇ ਮੂਵ ਕੀਤੀਆਂ ਤੇ ਅੱਜ ਸਵੇਰੇ ਹੀ ਫਿਰ ਆ ਰਿਕਵਰੀ ਆ ਆ ਵਿਕਰਮ ਨਾ ਦੇ ਪਰਸਨ ਤੋਂ ਹੋਈ ਹੈ ਉਹਦੀ ਵੀ ਇਸ ਕੇਸ ਦੇ ਵਿੱਚ ਅਰੈਸਟ ਕਰ ਲਈ ਗਈ ਹੈ ਉਹਦੇ ਕੋਲੋਂ ਜੋ ਚੋਰੀ ਹੋਈ ਸੀਗੀ ਪ੍ਰਤਾਪ ਜੁਲਰ ਦੀ ਸ਼ਾਪ ਤੋਂ ਤਕਰੀਬਨ 6.5 ਤੋਂ 7 ਕਿਲੋ ਚਾਂਦੀ ਚੋਰੀ ਹੋਈ ਸੀਗੀ ਤੇ ਪੂਰੀ ਕੀ ਪੂਰੀ ਚਾਂਦੀ ਉਸ ਪਰਸਨ ਤੋਂ ਇਸ ਅਕਿਊਜ਼ਡ ਵਿਕਰਮ ਤੋਂ ਰਿਕਵਰ ਹੋ ਗਈ ਹੈ ਤੇ ਇਹਦੇ ਨਾਲ ਨਾਲ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦੀ ਹਾਂ ਕਿ ਆ ਜੋ ਚੋਰੀ ਦੀ ਵਾਰਦਾ ਜੋ ਬਟੇਂਡਾ ਪੁਲਿਸ ਵੱਲੋਂ ਟ੍ਰੇਸ ਕੀਤੀ ਗਈ ਹੈ ਇਹਦੇ ਨਾਲ ਨਾਲ ਹੀ ਜੋ ਬਾਕੀ ਘਟਨਾਵਾਂ ਹੋਈਆਂ ਨੇ ਪੰਜਾਬ ਦੇ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਉਹ ਵੀ ਸਾਡੇ ਇਸ ਟ੍ਰੇਸਿੰਗ ਦੇ ਨਾਲ ਟ੍ਰੇਸ ਹੋ ਜਾਂਦੀਆਂ ਨੇ ਕਿਉਂਕਿ ਆ ਜੋ ਸਾਡੇ ਅਕਿਊਜ਼ਡ ਹੈ इन्हों को काफ़ी इंपोर्टेंट जानकारी है रिगार्डिंग अदर इंसीडेंट्स क्योंकि इन्हे ही फैमिली के मैंबर्स या इन्हों जानकार है सेम पिंड हैं सारे के सारे uh, शिवपुरी मध्य प्रदेश के सारे के सारे जो uh, ये चोर या uh, जो रॉबरस हैं तो इना फिर इन इंपोर्टेंट जो इंफोरमेस मिलेगी ਅਲੱਗ ਅਲੱਗ ਜੋ ਇਨਸੀਡੈਂਟਸ ਹੈ ਉਹਨਾਂ ਦੇ ਬਾਰੇ ਤੋਂ ਅਸੀਂ ਕਨਸਰਨਡ ਐਸਐਸਪੀਸ ਕੇ ਧਿਆਨ ਚਲਾਏਗੇ ਤਾਂ ਕਿ ਉਹਨਾਂ ਦੀ ਵੀ ਫਿਰ ਜੋ ਇਨਸੀਡੈਂਟਸ ਹੈ ਉਹ ਟ੍ਰੇਸ ਹੋ ਸਕੇ ਐਂਡ ਉਹਨਾਂ ਦੇ ਵੀ ਕਿਉਸ ਅਰੈਸਟ ਹੋ ਸਕੇ ਇਹਦੇ ਨਾਲ ਨਾਲ ਹੀ ਜੋ ਬਾਕੀ ਰਹਿੰਦੇ ਹੋਏ ਅਕਿਊਜ਼ਡ ਹੈ ਕਿਉਂਕਿ ਆ ਜੋ ਗਰੁੱਪ ਸੀਗਾ ਜੋ ਸਾਡੇ ਵਾਲੀ ਚੋਰੀ ਦੇ ਵਿੱਚ ਆਏ ਸੀਗੇ 12 13 ਪਰਸਨ ਸੀਗੇ ਇੰਨਾਂ ਦੀ ਜੋ ਚੋਰੀ ਕਰਨ ਆਈ ਸੀਗੇ ਪਲੱਸ ਉਹਨਾਂ ਦੇ ਜਿਹਨੂੰ ਵੇਚਿਆ ਸੀਗਾ ਸਮਾਨ ਆਗੇ ਉਹਨੂੰ ਅਰੈਸਟ ਕਰ ਚੁੱਕੇ ਤੇ ਹਜੇ तकरीबन 8-10 ਜੋ ਅਕਿਊਜ਼ਡ ਹੈ ਉਹ ਰਹਿੰਦੇ ਹਨ ਉਹਨਾਂ ਨੂੰ ਇਹਨਾਂ ਨੇ ਆਈਡੈਂਟੀਫਾਈ ਕਰ ਲਿਆ ਹੈਗਾ ਉਹਨਾਂ ਦੀ ਆਈਡੈਂਟੀਫਿਕੇਸ਼ਨ ਹੋ ਚੁੱਕੀ ਹੈ ਹੁਣ ਉਹਨਾਂ ਨੂੰ ਵੀ ਜਲਦ ਅਰੈਸਟ ਕੀਤਾ ਜਾਏਗਾ ਅਰੈਸਟ ਚਾਰ ਹੈ ਜੀ ਅਰੈਸਟ ਚਾਰ ਹੋਏ ਹਨ 3 ਜਿਨ੍ਹਾਂ ਨੇ ਚੋਰੀ ਕੀਤੀ ਸੀ ਕਿ 1